ਕੀ ਨਾਮ ਹੈ ਜੀ ਆਪਣਾ?
ਮਨੀ ਕੁਮਾਰ ਨੰਦਾ।
ਕੀ ਘਟਨਾ ਹੋਈ ਹੈ ਜੀ?
ਮੈਂ ਆਪਣੇ ਘਰ ਤੋਂ ਆ ਕੰਟੈਕਸ਼ਨ ਵਾਲੇ ਸੀ, ਉਹ ਤੋਂ ਬ੍ਰੈਡ ਲੈਣ ਜਾ ਰਿਹਾ ਸੀਗਾ ਤੇ ਜਦ ਮੈਂ ਬ੍ਰੈਡ ਲੈ ਕੇ ਵਾਪਸ ਘਰ ਵੱਲ ਨੂੰ ਆਉਣ ਲੱਗਿਆ, ਪਿੱਛੋਂ ਇੱਕ ਬੰਦਾ ਆਇਆ ਤੇ ਕੈਪਰੀ ਵਾਲਾ ਬੰਦਾ ਸੀਗਾ ਤੇ ਉਹਨੇ ਪਿੱਛੋਂ ਐ ਝਪੱਟ ਮਾਰ ਕੇ ਚੈਨੀ ਲੈ ਕੇ ਉਹ ਚਲੇ ਗਿਆ। ਮੈਂ ਉਹਦੇ ਪਿੱਛੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਪਰ ਭੱਜਣਾ ਉਹ ਨਾਕਾਮਯਾਬ ਹੋ ਗਿਆ, ਕਿਉਂਕਿ ਉਹਦੇ ਇੱਥੇ ਹੱਥ ਪੈ ਲਿਆ ਸੀ ਤੇ ਉਹਨੇ ਜਦ ਮੋਟਰਸਾਈਕਲ ਭਜਾਇਆ ਤੇ ਮੈਂ ਸਾਰਾ ਮੇਰੇ ਮੇਰਾ ਸਰੀਰ ਥੱਲੇ ਵੱਜ ਕੇ ਗਿਰ ਗਿਆ। ਤੇ ਬਸ ਇਹ ਗੱਲ ਹੈਗੀ ਆ ਸੱਤ ਸਵਾ ਸੱਤ ਦੇ ਵਿੱਚ ਦੀ ਆ, ਸੱਤ ਦਸ ਦੇ ਟਾਈਮ ਦੀ।
ਕਿੰਨੇ ਤੋਲੇ ਦੀ ਚੈਨ?
ਇਹ ਸੀਗੀ ਚੈਨ ਦੋ ਕੁ ਤੋਲੇ ਦੀ ਸੀ ਸੋਨੇ ਦੀ।
ਤੇ ਹੁਣ ਕੰਪਲੇਂਟ ਵਗੈਰਾ ਲਿਖਾਤੀ?
ਹਾਂਜੀ, ਕੰਪਲੇਂਟ ਪੁਲਿਸ ਤੇ ਕੰਪਲੇਂਟ ਲਿਖਾਤੀ। ਉਹ ਕਹਿੰਦੇ ਵੀ ਕੱਲ ਕਰਦੇ ਆ, ਵੀ ਰਿਕਾਰਡਿੰਗ ਵਗੈਰਾ ਤੁਸੀਂ ਕਢਾ ਕੇ ਦੇਖ ਲਿਓ, ਵੀ ਇੱਕ ਵਾਰ ਅਸੀਂ ਕੱਲ ਆ ਕੇ ਰਿਕਾਰਡਿੰਗ ਅਸੀਂ ਕਢਾ ਕੇ ਦੇਖ ਲਾਂਗੇ।
ਤੇ ਹੁਣ ਮੌਕੇ ਤੇ ਕੋਈ ਨਹੀਂ ਆਇਆ?
ਨਹੀਂ, ਮੌਕੇ ਤੇ ਨਹੀਂ ਆਇਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਯੈਸ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਹ ਵੀ ਚੈਨੀ ਮੇਰੀ ਵਾਪਸ ਵਾਪਸ ਕਰ ਦੇਣ, ਚੋਰਾਂ ਨੂੰ ਫੜ ਲੈਣ, ਵੀ ਉਹ ਚੈਨੀ ਤੋਂ ਵਾਪਸ ਦੇ ਦੇਣ।
ਕਿੰਨੇ ਮੁੰਡੇ ਸੀਗੇ ਜਿਨ੍ਹਾਂ ਨੇ ਖੋਹ ਕੀਤੀ?
ਦੋ ਮੁੰਡੇ ਸੀ।
ਮੋਟਰਸਾਈਕਲ ਪਤਾ ਕੋਈ ਕਿਹੜਾ?
ਸਪਲੈਂਡਰ ਸਿਟੀ ਹੰਡਰਡ ਸੀਗਾ, ਉਹਦੇ ਨੰਬਰ ਪਲੇਟ ਹੈ ਨਹੀਂ, ਮਤਲਬ ਦਿਖੀ ਹੀ ਨਹੀਂ ਗੀ।
ਕਿਸ ਸਾਈਡ ਤੋਂ ਆਏ ਸੀਗੇ?
ਇੱਧਰੋਂ ਆਏ ਸੀ, ਸੂਏ ਵੱਲ ਤੋਂ ਆਏ ਸੀਗੇ, ਬ੍ਰੈਡ ਲੈ ਕੇ ਨਿਕਲੇ ਉੱਧਰ ਚੰਡੀਗੜ੍ਹ ਰੋਡ ਨੂੰ ਨਿਕਲ ਗਏ, ਗੁਰੂ ਨਾਨਕ ਰੋਡ ਵੱਲ ਨੂੰ। ਮੈਂ ਪਿੱਛਾ ਵੀ ਕੀਤਾ, ਕੋਈ ਬੁਲਟ ਦੇ ਬੰਦੇ ਆ ਗਏ ਸੀ ਦੋ ਬਹਿ ਕੇ, ਪਰ ਉਹ ਫੜ ਨਹੀਂ ਹੋਏ, ਜਾਮ ਚੋਂ ਐ ਸਾਪੇ ਜਿਹੇ ਬਣਾ ਕੇ ਨਿਕਲ ਗਏ।
ਹਾਂਜੀ ਸਰ, ਚੈਨ ਖੋਹੀ ਗਈ ਹੈ ਔਰ ਕੀ ਕਹਿਣਾ ਚਾਹੋ?
ਇਹਦੇ ਵਿੱਚ ਸਾਡੇ ਕੋਲ ਮਲਕ ਕੁਮਾਰ ਨੰਦਾ ਦੀ ਐਪਲੀਕੇਸ਼ਨ ਆਈ ਆ ਹੁਣੀ। ਮੈਂ ਹੁਣ ਮੌਕੇ ਤੇ ਖੜਾ ਆ ਕੇ ਇਹਨੇ ਦੱਸਿਆ ਵੀ ਸਾਡੀ ਇੱਥੋਂ ਚੈਨੀ ਖੋਹ ਹੋਈ ਹੈ ਤੇ ਇੱਥੋਂ ਨਾਲ ਹੀ ਆ ਬੇਕਰੀ ਦੁਕਾਨ ਹੈ, ਇੱਥੋਂ ਕੇਕ ਲੈ ਕੇ ਨਿਕਲਿਆ। ਉਹ ਜਿਹੜੇ ਲੜਕੇ ਸੀ ਉਹਨਾਂ ਦੇ ਅਜੇ ਸੀਸੀਟੀਵੀ ਕੈਮਰੇ ਹੰਗਾਲ ਲਏ ਆ ਅਸੀਂ, ਪਤਾ ਲੱਗਦਾ ਕੁਝ ਜਿਹੜੀ ਅੱਗੇ ਕਾਰਵਾਈ ਹੋਊਗੀ ਉਹ ਅਮਲ ਵਿੱਚ ਲਿਆਵਾਂਗੇ। ਤੇ
ਸੀਸੀਟੀਵੀ 'ਚ ਫੋਟੋ ਵਗੈਰਾ ਆ ਰਹੀ ਹੈ ਉਹਦੀ ਕੋਈ?
ਫੁਟੇਜ ਅਜੇ ਕੋਈ ਸਾਫ਼ ਕਲੀਅਰ ਨਹੀਂ ਦਿਖ ਰਿਹਾ। ਅਹ ਹੋਰ ਕੈਮਰੇ ਹੰਗਾਲਦੇ ਹਾਂ ਅਸੀਂ, ਉਹਨਾਂ ਵਿੱਚ ਜੇ ਕੋਈ ਸਾਫ਼ ਕਲੀਅਰ ਦਿਖੂਗਾ ਤਾਂ ਵਿਊ ਜ਼ਰੂਰ ਹੈ, ਅਸੀਂ ਉਹਨਾਂ ਦੇ ਮਗਰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਲਟੇਰੇ ਇਹੋ ਜਿਹੇ ਲੱਭ ਕੇ ਇਹਨਾਂ ਨੂੰ ਨੱਥ ਪਾਉਣੀ ਆ ਆਪਾਂ, ਪਰ ਇਹਦੇ ਨਾਲ ਪਬਲਿਕ ਦੇ ਸਹਿਯੋਗ ਦੀ, ਤੁਹਾਡੀ ਵੀ ਸਹਿਯੋਗ ਦੀ ਲੋੜ ਹੈ ਨਾਲ, ਠੀਕ ਹੈ ਨਾ? ਤੁਸੀਂ ਸਾਨੂੰ ਸਹਿਯੋਗ ਕਰੋ, ਇਹਨਾਂ ਨੂੰ ਫੜ ਕੇ ਆਪਾਂ ਜੇਲ੍ਹ ਭੇਜੀਏ।
ਸੀਸੀਟੀਵੀ ਫੋਟੋ ਦੇਖੀ ਜਾ ਰਹੀ ਹੈ?
ਫੋਟੋ ਹਾਂਜੀ ਦੇਖ ਰਹੇ ਹਾਂ ਅਸੀਂ, ਸੀਸੀਟੀਵੀ ਫੁਟੇਜ ਦੇਖਦੇ ਹਾਂ ਤੇ ਜਿੱਥੋਂ ਕਿਤੇ ਪਤਾ ਲੱਗ ਗਿਆ, ਜੇ ਮੋਟਰਸਾਈਕਲ ਦਾ ਨਹੀਂ ਪਤਾ ਲੱਗਿਆ ਉਹਨਾਂ ਦਾ, ਲੱਭਦੇ ਹਾਂ, ਦੇਖਦੇ ਹਾਂ, ਹੁਣ ਕਰਦੇ ਹਾਂ।
ਮੋਟਰਸਾਈਕਲ ਦਾ ਨੰਬਰ ਵਗੈਰਾ ਪਤਾ ਲੱਗਿਆ ਕੁਛ?
ਨਹੀਂ, ਅਜੇ ਨਹੀਂ ਕੁਛ ਪਤਾ ਲੱਗਿਆ।